ਮੈਂ ਗੁਰਮੀਤ ਸਿੰਘ ਬਬਲੂ ਜੀ ਅੰਮ੍ਰਿਤਸਰ ਤੋਂ ਇੱਕ ਆਰਟੀਐਕਟਿਵਿਸਟ ਤੇ ਸੋਸ਼ਲ ਐਕਟਿਵਿਸਟ ਹੈ ਜੀ ਮੈਂ ਆਪਣੇ ਬਾਰੇ ਥੋੜਾ ਜਿਹਾ ਬਰੀਫ ਕਰਦਾ ਕਿ ਪਹਿਲਾਂ ਵੀ ਕਾਫੀ ਵੱਡੇ ਸਕੈਮਸ ਨੇ ਜਿਹੜੇ ਅੰਮ੍ਰਿਤਸਰ ਦੇ ਵਿੱਚ ਸੀਗੇ ਜਿਸ ਤਰ੍ਹਾਂ ਕਿ ਈਸੀਐਚਐਸ ਸਕੈਮ ਤੇ 400 ਕਰੋੜ ਦਾ ਸਕੈਮ ਸੀਗਾ ਕੈਂਡਰਾ ਬੈਂਕ ਦਾ ਜਿਹੜਾ ਕਿ ਮੈਂ ਜਗ ਜाहिर ਕੀਤਾ ਸੀਗਾ ਅੱਜ ਇੱਕ ਨਵਾਂ ਸਕੈਮ ਜਿਹੜਾ ਆਪ ਜੀ ਦੇ ਸਾਹਮਣੇ ਮੈਂ ਪੇਸ਼ ਕਰਨ ਲੱਗਾ ਜਾਂ ਦੱਸਣ ਲੱਗਾ ਆਪ ਜੀ ਨੂੰ ਬੇਨਤੀ ਦੇ ਨਾਲ ਇਹੋ ਹੈ ਕਿ ਜੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਸਮਾਰਟ ਸਿਟੀ ਜਿਹੜਾ ਸਿਸਟਮ ਚੱਲਦਾ ਬਿਆ ਸੀਗਾ ਕਿ ਅੰਮ੍ਰਿਤਸਰ ਦੀ ਵਧੀਆ ਬਣਾਉਣ ਵਾਸਤੇ ਅੰਮ੍ਰਿਤਸਰ ਨੂੰ ਸੋਹਣਾ ਬਣਾਉਣ ਵਾਸਤੇ ਜਿਹੜਾ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਦੇ ਵਿੱਚ ਉਹਦੇ ਵਿੱਚ ਕੁਝ ਕੁਝ ਨਹੀਂ ਬਹੁਤ ਵੱਡੀਆਂ ਅਲਗਹਿਲੀਆਂ ਨੇ ਜਿਹੜੀਆਂ ਕਿ ਅਸੀਂ ਕੋਸ਼ਿਸ਼ ਕਰਨੀ ਹੈ ਕਿ ਭਈ ਮੈਂ ਸੀਐਮ ਮਾਨ ਸਾਹਿਬ ਤੱਕ ਪਹੁੰਚਾਣੀ ਤੇ ਕੋਸ਼ਿਸ਼ ਕਰਾਂ ਕਾਫੀ ਕੁਝ ਲਿਖਿਆ ਕਾਫੀ ਕੁਝ ਬੇਨਤੀ ਕੀਤੀ ਲੇਕਿਨ ਹੋਸਾਦਾ ਕਿ ਸੀਐਮ ਮਾਨ ਸਾਹਿਬ ਆਪਣਾ ਬਿਜ਼ੀ ਹੋਣ ਕਰਕੇ ਤੇ ਸਾਡੇ ਨਾਲ ਨਹੀਂ ਰੂਬਰੂ ਹੋ ਸਕੇ ਲੇਕਿਨ ਅੱਜ ਮੈਂ ਚੰਡੀਗੜਾ ਆ ਕੇ ਇੱਕ ਪ੍ਰੈਸ ਕਾਨਫਰੰਸ ਕਰ ਰਿਹਾ ਜਿਹੜੀ ਕਿ ਆਪ ਜੀ ਦੇ ਨਾਲ ਬੈਠਾ ਪਹਿਲਾਂ ਤਾਂ ਮੈਂ ਆਪ ਜੀ ਦਾ ਸਾਰਿਆਂ ਦਾ ਧੰਨਵਾਦ ਕਰਾਂਗਾ ਜਿਹੜਾ ਤੁਸੀਂ ਮੇਰੇ ਇੱਕ ਸ਼ਾਰਟ ਨੋਟਿਸ ਦੇ ਵਿੱਚ ਤੁਸੀਂ ਆਏ ਜਿੰਨੇ ਪੱਤਰਕਾਰ ਵੀ ਨੇ ਮੇਰੇ ਅੱਜ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਕੁਝ ਕੁਝ ਇੱਕ ਆਈਐਸ ਅਫਸਰ ਜਿਹੜੇ ਕਿ ਅੰਮ੍ਰਿਤਸਰ ਦੇ ਵਿੱਚ ਜਿਨ੍ਹਾਂ ਨੇ ਕਿ ਤਿੰਨਾਂ ਸਾਲਾਂ ਦੇ ਵਿੱਚ ਬੜੀ ਵੱਡੀਆਂ ਤੰਦ ਲੀਆਂ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਤੇ ਇੱਕ ਕਰਪਟ ਪ੍ਰੈਕਟਿਸ ਦੇ ਨਾਲ ਚੱਲਦੇ ਬਏ ਸੀਗੇ ਤੇ ਅੱਜ ਮੈਂ ਉਹਨਾਂ ਨੂੰ ਜਗ ਜाहिर ਕਰਨ ਆਇਆ ਜੀ 스마트 ਸਿਟੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਤਕਰੀਬਨ 90% ਕੰਮ ਅਸੀਂ ਸਾਰਾ ਪੂਰਾ ਕਰ ਲਿਆ 스마트 ਸਿਟੀ ਦਾ ਲੇਕਿਨ ਮੈਨੂੰ ਇਹ ਗੱਲ ਦਾ ਜਵਾਬ ਚਾਹੀਦਾ ਉਹਨਾਂ ਕੋਲੋਂ ਅੱਜ ਕਿ ਅੰਮ੍ਰਿਤਸਰ ਦੇ ਵਿੱਚ ਕਿੰਨਾ ਕੁ ਕੰਮ ਹੋ ਗਿਆ ਜੀ ਤੁਸੀਂ ਇਹ ਦੱਸੋ ਜੇ ਅੱਜ ਕੰਮ ਹੋਵੇ ਤੇ ਆ ਤੁਸੀਂ ਵੇਖੋ ਜੜੀਆਂ ਚੀਜ਼ਾਂ ਨੇ ਅੰਮ੍ਰਿਤਸਰ ਦੇ ਵਿੱਚ ਕੋਈ ਸੁਧਾਰ ਨਹੀਂਗਾ ਕਿਸੇ ਤਰ੍ਹਾਂ ਦਾ ਵੀ 스마트 ਸਿਟੀ ਦਾ ਕੋਈ ਨਹੀਂ ਆ ਤਾਰਾਂ ਉਸ ਤਰ੍ਹਾਂ ਹੀ ਲਟਕਦੀ ਪਈਆਂ ਪੋਲ ਉਸ ਤਰ੍ਹਾਂ ਹੀ ਲੱਗੇ ਹੋਏ ਨੇ ਸੜਕਾਂ ਉਸ ਤਰ੍ਹਾਂ ਹੀ ਟੁੱਟੀਆਂ ਹੋਈਆਂ ਪੁੱਲ ਬਣੇ ਨਹੀਂ ਜੀ ਤੁਸੀਂ ਇਹ ਵੇਖੋ ਜੀ ਪੁੱਲ ਬਣੇ ਨਹੀਂ ਅੱਜ ਪਾਣੀ ਕਮੀ ਪੈ ਜਾ ਤਾਂ ਅੰਮ੍ਰਿਤਸਰ ਮੈਂ ਸਮਝਦਾ ਕਿ ਉਹ ਬੁਰਾ ਹਾਲ ਹੁੰਦਾ ਹੈ ਨਹਿਰਾਂ ਦਾ ਕਿ ਤੁਸੀਂ ਉਹ ਵੇਖੋਗੇ ਕਿ ਇੱਕ ਨਹਿਰ ਬਣ ਜਾਂਦੀ ਅੰਮ੍ਰਿਤਸਰ ਦੇ ਵਿੱਚ ਤੁਸੀਂ ਇਹ ਵੇਖ ਹੀ ਲਿਓ ਨਾ ਕਿ ਪਿੱਛੇ ਜੋ ਵੀ ਹੋਇਆ ਹਾਲ ਅੰਮ੍ਰਿਤਸਰ ਦੇ ਵਿੱਚ ਮੈਂ ਅੱਜ ਆਪ ਜੀ ਦੇ ਸਾਹਮਣੇ ਦੋ ਆਈਐਸ ਅਫਸਰਾਂ ਦਾ ਨਾਮ ਮੈਂ ਜਗ੍ਹਾ ਜ਼ਾਹਿਰ ਕਰਨ ਲੱਗਾ ਜਿਹਦੇ ਵਿੱਚ ਇੱਕ ਆਈਐਸ ਅਫਸਰ ਹੈਗਾ ਹਰਪ੍ਰੀਤ ਸਿੰਘ ਤੇ ਦੂਜਾ ਆਈਐਸ ਆਈਐਸ ਅਫਸਰ ਹੈਗਾ ਸੰਦੀਪ ਰਿਸ਼ੀ ਇਹ ਦੋਨੋਂ ਆਈਐਸ ਅਫਸਰਾਂ ਦੇ ਦੌਰਾਨ ਡਿਊਰਿੰਗ ਉਹਨਾਂ ਦੇ ਟੈਨਰ ਦੇ ਵਿੱਚ ਤਕਰੀਬਨ 393 ਕਰੋੜ ਰੁਪਇਆ ਅੰਮ੍ਰਿਤਸਰ ਚ ਆਇਆ ਲੇਕਿਨ ਮੈਂ ਅੱਜ ਇੱਕੋ ਹੀ ਸਵਾਲ ਪੁੱਛੂਗਾ ਉਹਨਾਂ ਨੂੰ ਕਿ ਉਹ 393 ਕਰੋੜ ਰੁਪਇਆ ਕਿੱਥੇ ਲੱਗਾ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਲੇਕਿਨ ਮੈਂ ਇਹੋ ਚੀਜ਼ ਨੂੰ ਬੇਨਤੀ ਕਰਾਂਗਾ ਕਿ ਸੀਐਮ ਸਾਹਿਬ ਆਪ ਜੀ ਦੀ ਨੌਲੇਜ ਦੇ ਵਿੱਚ ਸ਼ਾਇਦ ਆਈਐਸ ਅਫਸਰ ਤੁਹਾਡੇ ਤੱਕ ਖਬਰ ਪਹੁੰਚਣ ਨਹੀਂ ਦਿੰਦੇ ਜਿਹੜੇ ਤੁਹਾਨੂੰ ਦੱਸਣਾ ਹੀ ਨਹੀਂ ਚਾਹੁੰਦੇ ਕਿ ਵੀ ਅਸੀਂ ਇਹ ਧੰਦਲੀਆਂ ਕਰਦੇ ਪਏ ਆ ਜਦੋਂ ਮੈਂ ਰੋਲਾ ਪਾਇਆ ਧੰਦਲੀਆਂ ਦਾ ਤੇ ਇਹਨਾਂ ਨੇ ਮੈਨੂੰ ਸੰਦੀਪ ਰਿਸ਼ੀ ਨੇ ਇੱਕ 5 ਕਰੋੜ ਦਾ ਦਾਵਾ ਪਾਇਆ ਮੇਰੇ ਤੇ ਕਿ ਡੈਫਰਮੇਸ਼ਨ ਪਾਈ ਕਿ ਤੂੰ ਆਪਣਾ ਮੂੰਹ ਬੰਦ ਰੱਖ ਤੇ ਚੁੱਪ ਕਰ ਜਾ ਨਹੀਂ ਤੇ ਤੇਰੇ ਤੇ ਅਸੀਂ 5 ਕਰੋੜ ਦਾ ਦਾਵਾ ਪਾਵਾਂਗੇ ਜੀ ਤੁਸੀਂ ਦੇਖੋ ਕਿ ਕਿ ਸਰਕਾਰੀ ਅਫਸਰ ਇੱਕ ਆਮ ਬੰਦੇ ਨੂੰ ਇੱਕ ਸੋਸ਼ਲ ਐਕਟਿਵਿਸਟ ਨੂੰ ਚੁੱਪ ਕਰਾਉਣ ਵਾਸਤੇ 5-5 ਕਰੋੜ ਦੇ ਦੋਵੇ ਪਾਣ ਰਿਹਾ ਜੀ ਤੁਸੀਂ ਇਹ ਵੇਖੋ ਜੀ ਉਸ ਤੋਂ ਬਾਅਦ ਜੋ ਵੀ ਅਸੀਂ ਜਵਾਬ ਦਿੱਤਾ ਅੱਜ ਮੈਂ ਗੁਰੂ ਨਗਰੀ ਦਾ ਪੈਸਾ ਮੈਂ ਆਪ ਜੀ ਦੇ ਅੱਗੇ ਸਾਰਿਆਂ ਨੂੰ ਇੱਕ ਬੇਨਤੀ ਕਰਕੇ ਚਾਹੁੰਦਾ ਹਾਂ ਕਿ ਭਈ ਗੁਰੂ ਨਗਰੀ ਦਾ ਪਿਆ ਸ੍ਰੀ ਹਰਮੰਦਰ ਸਾਹਿਬ ਦਾ ਪੈਹਾ ਉਹ ਕਿੱਥੇ ਜਾ ਰਿਹਾ ਹੈ ਕਿੱਥੇ ਲੱਗਾ ਅਸੀਂ ਚਾਹੁੰਦੇ ਆ ਕਿ ਭਈ ਹਰਮੰਦਰ ਸਾਹਿਬ ਦਾ ਪੈਸਾ ਇੰਨਾ ਟੂਰਿਸਟ ਆਂਦਾ ਅੰਮ੍ਰਿਤਸਰ ਦੇ ਵਿੱਚ ਉਹ ਜਿਹੜਾ ਪੈਸਾ ਹੈਗਾ ਉਹ ਹਰਮੰਦਰ ਸਾਹਿਬ ਤੇ ਸੋਹਣਾ ਤੇ ਅੰਮ੍ਰਿਤਸਰ ਸਿਟੀ ਦੇ ਵਿੱਚ ਲੱਗੇ ਪੈਸਾ ਜਦ ਤੱਕ ਕਿ ਉੱਥੋਂ ਦੇ ਪੈਸੇ ਬਾਹਰ ਨਹੀਂ ਜਾਣੇ ਚਾਹੀਦੇ ਇਹ ਜਿਹੜੀਆਂ ਮੈਨੂੰ ਧਰੌਣ ਧਮਕਾਨ ਦੀ ਕੋਸ਼ਿਸ਼ਾਂ ਕਰ ਰਹੇ ਨੇ ਨਾ ਨੋਟਿਸ ਪਾਣ ਦੇ ਮੈਂ ਅੱਜ ਚਾਹੁੰਦਾ ਕਿ ਇੱਕ ਐਡਵੈਂਜ ਐਡਿਵਿਜੁਅਲ ਏਜੰਸੀ ਮਹਿਮਾਨ ਸਾਹਿਬ ਤੁਸੀਂ ਸੀਐਮ ਸਾਹਿਬ ਸਾਡੇ ਇਕ ਨਾਮਿਨੇਟ ਕਰਨ ਤੇ ਉਸ ਤੋਂ ਬਾਅਦ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਜਾਵੇ ਕਿ ਇਹ ਅੰਮ੍ਰਿਤਸਰ ਦਾ ਪੈਸਾ ਕਿੱਥੇ ਲੱਗਾ ਮੈਂ ਅੱਜ ਮੀਡੀਆ ਦੇ ਵਿੱਚ ਅੱਸੀ ਕੋਲੋਂ ਉਗਰ ਹੋਇਆ ਮੈਂ ਬੇਨਤੀ ਕਰਨ ਆਇਆ ਮਾਨ ਸਾਹਿਬ ਕਿ ਇਹ ਇੱਕ ਪ੍ਰੋਪਰ ਇਨਵੈਸਟੀਗੇਸ਼ਨ ਏਜੰਸੀ ਬਿਠਾ ਕੇ ਇਹ ਜਿਹੜਾ ਪੈਸਾ ਹੈਗਾ ਇਹਨਾਂ ਨੂੰ ਪੁੱਛੋ ਜਿਹੜਾ ਕੀ ਇਹਨਾਂ ਦੇ ਘਰ ਜਾ ਰਿਹਾ ਪੈਸਾ ਅਸੀਂ ਚਾਹੁੰਦੇ ਹਾਂ ਕਿ ਗੁਰੂ ਨਗਰੀ ਦਾ ਪੈਸਾ ਗੁਰੂ ਨਗਰੀ ਦੇ ਵਿੱਚ ਹੀ ਲੱਗਣਾ ਚਾਹੀਦਾ ਬਾਕੀ ਤੁਸੀਂ ਦੇਖ ਲਓ ਜੀ ਇੰਨੀ ਕੁਸ਼ਨ ਸਰ ਦਾ ਨਾਮ ਲਿਆਇਗਾ ਇਹਨਾਂ ਦੀ ਜ਼ਿੰਮੇਵਾਰੀ ਕੀ ਸੀਗੀ ਔਰ ਕਿਹੜੇ ਕਨਿਓਰ ਦੇ ਵਿੱਚ ਕਿੰਨਾ ਪੈਸਾ ਹੈ ਸਰ ਇਹ ਦੋਨੋਂ ਆਈਏ ਸਫਸ ਜਿਹੜੇ ਨੇ ਇਹ ਉੱਥੇ 2023 ਤੋਂ ਲੈ ਕੇ 2024 ਤੱਕ ਰਹੇ ਨੇ ਜੀ ਤੁਸੀਂ ਇਹ ਵੇਖੋ ਕਿ 2024 ਤੋਂ 2023 ਦੇ ਵਿੱਚ ਜਿਹੜੇ ਇਹਨਾਂ ਨੇ ਰਹੇ ਨੇ ਇਹਨਾਂ ਦੇ ਖਾਤੇ ਦੇ ਵਿੱਚ ਕਾਰਪੋਰੇਸ਼ਨ ਦੇ ਵਿੱਚ ਸਮਾਰਟ ਸਿਟੀ ਦਾ ਤਕਰੀਬਨ 393 ਕਰੋੜ ਰੁਪਏ ਇਹਨਾਂ ਦੇ ਕੋਲ ਆਇਆ ਜੀ ਤੁਸੀਂ ਇਹ ਵੇਖੋ ਕਿ 393 ਸਰਬ ਬਿਲਕੁਲ ਕਮਿਸ਼ਨਰ ਸੀਗੇ ਜੀ ਉੱਥੇ ਮਿਊਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਸੀਗੇ ਜੀ ਦੋਨੋਂ ਤੇ ਇਹਨਾਂ ਦੇ ਅਹੁਦੇ ਦੇ ਵਿੱਚ ਜਦੋਂ ਪੈਸਾ ਆਇਆ ਤੇ ਪੈਸਾ ਲੱਗਾ ਹੀ ਨਹੀਂ ਕਿਤੇ ਇਹ ਕਹਿੰਦੇ ਨੇ ਜੀ ਅਸੀਂ 90% ਕੰਮ ਖਤਮ ਕਰਤਾ ਸਮਾਰਟ ਸਿਟੀ ਦਾ ਹੁਣ ਤੁਸੀਂ ਇੱਕ ਚੀਜ਼ ਵੇਖੋ ਕਿ ਸਮਾਰਟ ਸਿਟੀ ਦੇ ਵਿੱਚ ਪੋਲ ਸਿਸਟਮ ਹੁੰਦੇ ਨੇ ਪੋਲ ਸਿਸਟਮ ਦੇ ਵਿੱਚ ਪੰਜਾਬ ਦੇ ਵਿੱਚ ਜਿੰਨੀਆਂ ਵੀ ਕੇਬਲਸ ਜਿੰਨੀਆਂ ਵੀ ਸਾਰੀਆਂ ਆਪਣਾ ਸਾਰਾ ਸਿਸਟਮ ਜਿਹੜਾ ਹੈ ਕੇਬਲ ਦਾ ਤੇ ਬਿਜਲੀ ਦਾ ਜਾਂ ਸਾਰਾ ਇਹਨਾਂ ਨੂੰ ਅੰਡਰਗਰਾਉਂਡ ਕਰਨ ਦਾ ਸੀਗਾ ਜੀ ਇਹਨਾਂ ਨੇ ਕੁਝ ਨਹੀਂ ਕੀਤਾ ਆਪਣੇ ਹੀ ਬੰਦੇ ਜਿਹੜੇ ਸੀਗੇ ਇਹਨਾਂ ਨੇ ਬਲਾਈਸ ਕੀਤੇ ਤੇ ਇੱਕੋ ਹੀ ਕੰਪਨੀਆਂ ਨੇ ਜਿਨ੍ਹਾਂ ਨੂੰ ਇਹਨਾਂ ਨੇ ਠੇਕੇ ਦਾਇਨ ਦੀ ਕੋਸ਼ਿਸ਼ ਕੀਤੀ ਸ਼ਰਮਾ ਕੰਟਰੈਕਟਰ ਹੈਗੇ ਨੇ ਜਿਨ੍ਹਾਂ ਨੂੰ ਇਹਨੇ ਸਾਰੇ ਠੇਕੇ ਸੜਕਾਂ ਦੇ ਪੁੱਲਾਂ ਤੇ ਸਭ ਕੁਝ ਦੇਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਹੋਰ ਕਿਸੇ ਬੰਦੇ ਨੂੰ ਨਾ ਉੱਥੇ ਆਣ ਦਿੰਦੇ ਨੇ ਨਾ ਕੰਮ ਕਰਨ ਦਿੰਦੇ ਨੇ ਜੀ ਫਿਲਹਾਲ ਤੇ ਇੱਕੋ ਸਾਹਬ ਨੇ ਭੇਜਿਆ ਸੰਦੀਪ ਰਿਸ਼ੀ ਜੀ ਨੇ ਮੈਨੂੰ ਭੇਜਿਆ ਨੋਟਿਸ 5 ਕਰੋੜ ਦਾ ਦਾਵਾ ਬਾਕੀ ਧਮਕੀਆਂ ਤੇ ਚਲੋ ਮਹਾਰਾਜ ਦੀ ਕਿਰਪਾ ਅਸੀਂ ਤੇ ਆਪਣਾ ਚੰਗਾ ਕੰਮ ਕਰਨਾ ਮੈਂ ਗੁਰੂ ਨਗਰੀ ਨੂੰ ਸੁਧਾਰਨਾ ਤੇ ਵਧੀਆ ਕੰਮ ਕਰਨਾ ਮੈਂ ਚਾਹੁੰਦਾ ਕਿ ਮੇਰੀ ਆਵਾਜ਼ ਜਿਹੜੀ ਹੈ ਬੁਲੰਦ ਹੋਵੇ ਤੁਹਾਡੇ ਰਾਈ ਤੇ ਅਸੀਂ ਚਾਹੁੰਦੇ ਹਾਂ ਕਿ ਸੀਐਮ ਸਾਹਿਬ ਮਾਨ ਸਾਹਿਬ ਵਧੀਆ ਕੰਮ ਕਰਨ ਤੇ ਇੱਕ ਇਮਾਨਦਾਰ ਬੰਦੇ ਨੇ ਸੀਐਮ ਸਾਹਿਬ ਜਿਹੜਾ ਵਧੀਆ ਕੰਮ ਕਰਨਗੇ ਅਸੀਂ ਇੱਕ ਜਿਹਨੂੰ ਕਹਿੰਦੇ ਨੇ ਨਾ ਧਾਕੜ ਸੀਐਮ ਜਿਹੜਾ ਹੈ ਇਸ ਵੇਲੇ ਪੰਜਾਬ ਦੇ ਵਿੱਚ ਜਿਹੜੇ ਅਸੀਂ ਚਾਹੁੰਦੇ ਹਾਂ ਕਿ ਵੀ ਉਹ ਸਾਡੀ ਆਵਾਜ਼ ਬੁਲੰਦ ਕਰਨ ਤੇ ਇਹੋ ਜਿਹੇ ਅੰਸਰਾਂ ਨੂੰ ਨੱਥ ਪਾਈ ਜਾਵੇ ਤੇ ਪਤਾ ਲੱਗੇ ਕਿ ਬਈ ਇੱਕ ਪ੍ਰੋਪਰ ਇਨਵੈਸਟੀਗੇਸ਼ਨ ਹੋਵੇ ਇਹਨਾਂ ਦੀ ਤੇ ਸਹੀ ਤਰੱਕੇ ਨਾਲ ਕੰਮ ਜੁਵੇ ਤੇ ਪਤਾ ਲੱਗੇ ਕਿ ਸਾਡਾ ਪੰਜਾਬ ਦਾ ਪੈਸਾ ਹਰਮੰਦਰ ਸਾਹਿਬ ਦਾ ਪੈਸਾ ਅੰਮ੍ਰਿਤਸਰ ਦਾ ਪੈਸਾ ਉਹ ਕਿੱਥੇ ਗਿਆ ਸਰ ਬਿਲਕੁਲ ਜੀ ਮੈਂ ਉਹਨਾਂ ਨੂੰ ਮੇਲ ਵੀ ਕੀਤੀ ਹੈ ਮੈਂ ਇਸ ਦੀ ਇੱਕ ਪ੍ਰੋਪਰ ਇਨਵੈਸਟੀਗੇਸ਼ਨ ਵਾਸਤੇ ਕੈਗ ਨੂੰ ਵੀ ਚਿੱਠੀ ਪਾਈ ਹੈ ਜੀ ਕਿ ਅਸੀਂ ਚਾਹੁੰਦੇ ਹਾਂ ਕਿਉਂਕਿ ਇਹ ਪੈਸਾ ਸੈਂਟਰ ਤੋਂ ਆ ਰਿਹਾ ਅਸੀਂ ਚਾਹੁੰਦੇ ਹਾਂ ਕਿ ਕੈਗ ਵੀ ਆਪਣਾ ਇਨਵੈਸਟੀਗੇਟ ਕਰੇ ਕਿ ਇਹ ਪੈਸਾ ਪੰਜਾਬ ਦੇ ਵਿੱਚ ਸਹੀ ਜਗ੍ਹਾ ਲੱਗ ਰਿਹਾ ਕਿ ਨਹੀਂ ਲੱਗ ਰਿਹਾ ਸਰ ਕਾਫੀ ਨੇ ਜੀ ਪ੍ਰੋਜੈਕਟੇ ਮੇ ਕੋ ਲਿਸਟ ਬੜੀ ਲੰਮੀ ਹੈ ਉਹਦੇ ਵਿੱਚ ਸਟਰੀਟ ਲਾਈਟਸ ਪੋਲਾਂ ਦੇ ਪੋਲਾਂ ਦੇ ਉੱਤੇ ਜਿਹੜੀਆਂ ਵਾਇਰਸ ਲੱਗੀਆਂ ਹੋਈਆਂ ਜੀ ਉਹ ਪੁਲਾਂ ਦੀਆਂ ਸੜਕ ਪ੍ਰੋਪਰ ਜਦ ਤੱਕ ਕਿ ਸੜਕ ਅੰਮ੍ਰਿਤਸਰ ਦੇ ਵਿੱਚ ਕੋਈ ਪ੍ਰੋਪਰ ਬਣੀ ਨਹੀਂ ਪੁਰਾਣੀਆਂ ਹੀ ਸੜਕਾਂ ਬਣੀਆਂ ਉਹਦੇ ਉੱਤੇ ਸਿਰਫ ਪੈਚ ਵਰਕ ਹੋ ਰਿਹਾ ਸਿਰਫ ਦਿਖਾਵਾ ਕਿ ਲੋ ਜੀ ਸੜਕਾਂ ਬਣ ਰਹੀਆਂ ਨੇ ਹਜੇ ਤੱਕ ਕੋਈ ਵੀ ਪ੍ਰੋਪਰ ਕੋਈ ਕੰਮ ਨਹੀਂ ਮੈਂ ਉਪਰ ਹੀ ਜਦੋਂ ਤੁਹਾਡੇ ਸਾਹਮਣੇ ਤੇ ਗਈਆਂ ਲੇਕਿਨ ਜਦੋਂ ਜਿੱਥੇ ਇਨਵੈਸਟੀਗੇਸ਼ਨ ਹੋਏਗੀ ਜਿਹੜੀ ਵੀ ਇੰਡੀਵਿਜੁਅਲ ਏਜੰਸੀ ਆਏਗੀ ਮੈਂ ਉਹਨੂੰ ਪ੍ਰੋਪਰ ਸਾਰਾ ਕੁਝ ਧਿਆੰਗਾ ਜੀ ਪਰ ਕੀ ਦੋਨੋਂ ਕਾਰਿਆ ਅੱਜਕੱਲ੍ਹ ਕਿਹੜੇ ਜਿਹੜਾ ਤੇ ਤਲਾਪ ਨੇ ਜੀ ਪੁਝਾ ਕਰ ਰਹੇ ਸਰ ਇੱਕ ਤੇ ਜਲੰਧਰ ਕਾਰਪੋਰੇਸ਼ਨ ਕਮਿਸ਼ਨਰ ਆ ਗਏ ਨੇ ਜੀ ਸੰਦੀਪ ਦ੍ਰਿਸ਼ੀ ਤੇ ਦੂਸਰਾ ਜਿਹੜਾ ਐਸ ਵਾਲੇ ਏਡੀਸੀ ਫਤਿਹਗੜ੍ਹ ਸਾਹਿਬ ਜੀ ਸਰ ਠੀਕ ਹੈ ਜੀ ਤੁਸੀਂ ਕੋਈ ਹੋਰ ਚੁੱਕ ਮੂਵ ਕੀਤਾ ਬਿਸਨਸ ਸਰ ਮੈਂ ਅੱਜ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਸੀਐਮ ਸਾਹਿਬ ਨੂੰ ਮੈਂ ਜਿਹੜੀ ਬੇਨਤੀ ਕੀਤੀ ਹੈ ਉਹਨਾਂ ਨੂੰ ਮੈਂ ਮੇਲ ਪਾਈਆਂ ਨੇ ਉਹਨਾਂ ਦੇ ਐਕਸ਼ਨ ਤੋਂ ਬਾਅਦ ਫਿਰ ਅਸੀਂ ਦੇਖਦੇ ਆ ਵੀ ਜੇ ਕੋਰਟ ਚ ਮੂਵ ਕਰਨ ਦੀ ਲੋੜ ਪੈਗੀ ਆ ਆਪਾਂ ਡੈਫੀਨੇਟਲੀ ਕਰਾਂਗੇ ਮੈਨੂੰ ਉਮੀਦ ਹੈਗੇ ਆ ਵੀ ਸੀਐਮ ਸਾਹਿਬ ਬਹੁਤ ਵਧੀਆ ਕੰਮ ਕਰਕੇ ਇਹਨੂੰ ਕਰਨਗੇ 1.5 ਕਰੋੜ ਦਾ ਨੋਟਿਸ ਆਇਆ ਉਹਦਾ ਕੀ ਕੀਤਾ ਸਰ ਮੈਂ ਉਹਦਾ ਜਵਾਬ ਦਿੰਦਾ ਜੀ ਮੈਂ ਉਹਦਾ ਜਵਾਬ ਦਿੰਦਾ ਉਹਦੇ ਵਿੱਚ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਤੇ 5 ਕਰੋੜ ਦਾ ਨੋਟਿਸ ਪਾਇਆ ਮੈਂ ਸਟੈਂਡ ਕਰਦਾ ਜੋ ਮੈਂ ਅਲੀਗੇਸ਼ਨ ਲਾਏ ਨੇ ਮੈਂ ਉੱਤੇ ਸਟੈਂਡ ਕਰਦਾ ਬਾਕੀ ਰਹੀ ਗੱਲ ਤੁਸੀਂ ਜਿਹੜੇ ਦਾਅਵੇ ਤੁਸੀਂ ਕੀਤਾ ਤੇ ਉਹਦੇ ਤੇ ਜਿਹੜੀ ਤੁਸੀਂ ਕੋਰਟ ਫੀਸ ਬੰਦੀ ਹੈ 17-18 ਲੱਖ ਰੁਪਏ ਤੁਸੀਂ ਉਹਨੂੰ ਪਰੋ ਮੈਂ ਪਰਸੂ ਕਰਾਂਗਾ ਇਸ ਨੂੰ